SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਹਰ ਰੋਜ਼ ਦੀ ਤਰ੍ਹਾਂ ਹੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ Punjab ਪੁਲਿਸ ਦੀ। ਇੱਕ ਵਾਰ ਫਿਰ ਤੋਂ ਵਰਦੀ ਨੂੰ ਦਾਗਦਾਰ ਕੀਤਾ ਗਿਆ ਹੈ ਜੀ। ਇੱਕ ਅਧਿਕਾਰੀ ਦੇ ਵੱਲੋਂ ਹੈਰੋਇਨ ਸਮੇਤ ਸੀਨੀਅਰ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਜੀ ਕਿ ਜਿਹੜੀ ਇਹ ਔਰਤ ਆ ਨਾ, ਇਹਦਾ ਨਾਂ ਹੈਗਾ ਅਮਨਦੀਪ ਕੌਰ। ਅਮਨਦੀਪ ਕੌਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਯਾਨੀ ਆਪਾਂ ਇਹ ਵੀ ਗੱਲ ਕਹਿ ਸਕਦੇ ਵੀ ਪੁਲਿਸ ਨੇ ਪੁਲਿਸ ਵਾਲੀ ਗ੍ਰਿਫਤਾਰ ਕੀਤੀ ਆ। ਆਮ ਤੌਰ ਦੇ ਉੱਤੇ ਪੁਲਿਸ ਪੁਲਿਸ ਨੂੰ ਬਚਾਉਂਦੀ ਤਾਂ ਹੁੰਦੀ ਆ, ਜਿਵੇਂ ਆਪਾਂ ਕਰਨਲ ਬਾਠ ਦੇ ਮਾਮਲੇ 'ਚ ਦੇਖਿਆ ਵੀ ਪਹਿਲਾਂ ਪੁਲਿਸ ਅਣਪਛਾਤੀ ਸੀ, ਜਦੋਂ ਰੌਲਾ ਪੈ ਗਿਆ, ਵੱਧ ਗਿਆ ਮਸਲਾ, ਤੇ ਫਿਰ ਉਹ ਭਾਈ ਪਛਾਣ ਵਾਲੀ ਪੁਲਿਸ ਵੀ ਬਣ ਗਈ। ਪਰ ਇੱਥੇ ਪੁਲਿਸ ਨੇ ਪੁਲਿਸ ਵਾਲੀ ਫੜੀ ਆ ਤੇ ਪਤਾ ਲੱਗਾ ਜੀ ਬਠਿੰਡੇ ਦੀ ਪੁਲਿਸ ਨੇ ਫੜੀ ਆ। ਨਾਕਾ ਲਾਇਆ ਸੀ ਉੱਥੇ ਜੀ, ਕਾਲੇ ਰੰਗ ਦੀ ਥਾਰ ਦੇ ਵਿੱਚ ਪੁਲਿਸ ਵਾਲੀ ਆਈ ਤੇ ਫਿਰ ਕਹਿੰਦੇ ਜੀ ਉਸ ਮਾਮਲੇ ਦੇ ਵਿੱਚ ਇਹਦੀ ਜਦੋਂ ਤਲਾਸ਼ੀ ਲਈ ਤੇ ਫਿਰ ਇਹਦੇ ਵਿੱਚੋਂ ਕਹਿੰਦੇ ਵੀ ਕਾਫੀ ਸਮਾਨ ਨਿਕਲਿਆ, ਸਤਾਰਾਂ ਗ੍ਰਾਮ ਤੋਂ ਵੱਧ ਨਸ਼ੀਲਾ ਪਦਾਰਥ ਮਿਲਿਆ, ਹੈਰੋਇਨ ਮਿਲੀ ਆ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਸਾਰੀਆਂ ਆਈਆਂ। ਹੁਣ ਦੂਸਰੀ ਉਸ ਤੋਂ ਵੱਡੀ ਗੱਲ ਇਹ ਆ ਵੀ ਜੇਕਰ ਪੁਲਿਸ ਹੀ ਆਹ ਕੁਝ ਕਰਦੀ ਹੈ ਤਾਂ ਆਪਾਂ ਚੰਗੇ ਦੀ ਆਸ ਰੱਖੀਏ ਕਿਹਦੇ ਕੋਲ? ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਜੇ ਪੁਲਿਸ ਹੀ ਆਹ ਕੁਝ ਕਰਦੀ ਆ ਤੇ ਫਿਰ ਆਪਾਂ ਆਸ ਕਿਹਦੇ ਕੋਲੋਂ ਰੱਖਾਂਗੇ ਵੀ ਭਾਈ ਇਹਨਾਂ ਦੇ ਕੋਲੇ ਸਾਡਾ ਬਚਾਅ ਹੈਗਾ। ਇਹ ਚਲੋ ਖਬਰ ਬਣ ਗਈ, ਬਹੁਤ ਵੱਡੀ ਖਬਰ ਬਣ ਗਈ। ਇਹ ਖਬਰਾਂ ਬਣਨ ਦੇ ਦੋ ਤਿੰਨ ਕਾਰਨ ਆ, ਕਿਉਂਕਿ ਇੱਕ ਤਾਂ ਇਹ ਜੀ ਕਿ ਜਿਹੜੀ ਇਹ ਔਰਤ ਆ ਇਹ ਜੀ ਸੋਹਣੀ ਆ, ਦੂਜੀ ਇਹ ਵੀ ਰੀਲਾਂ ਵਾਲੀ ਆ, ਕਿਉਂਕਿ ਰੀਲਾਂ ਰੂਲਾਂ ਦੇ ਉੱਤੇ ਰਹਿੰਦੀ ਆ ਲਗਾਤਾਰ, ਇਹ ਰੀਲਾਂ ਰੂਲਾਂ ਦੇ ਉੱਤੇ ਤੇ ਆਪਦਾ ਜਿਵੇਂ ਕੁੜੀਆਂ ਅੱਜ ਕੱਲ੍ਹ ਗੁੱਭ ਘੁਲਾਟ ਕੱਢਦੀਆਂ ਹੁੰਦੀਆਂ ਵੀ ਭਾਈ ਨੱਚ ਕੇ ਟੱਪ ਕੇ ਸਟਾਈਲ ਮਾਰ ਕੇ, ਤੇ ਇਹ ਉਸ ਤਰੀਕੇ ਦੇ ਨਾਲ ਆ। ਫਿਰ ਇਸ ਤੋਂ ਬਾਅਦ ਇਹ ਕਾਲੇ ਰੰਗ ਦੀ ਥਾਰ ਦੇ ਵਿੱਚ ਆ, ਕਾਲੇ ਰੰਗ ਦੀ ਥਾਰ ਦੇ ਵਿੱਚ ਜਾ ਰਹੀ ਸੀਗੀ, ਕਹਿੰਦੇ ਵੀਹ ਪੱਚੀ ਦਿਨ ਪਹਿਲਾਂ ਹੀ ਇਹਨੇ ਇਹ ਥਾਰ ਲਈ ਵੀ ਆ। ਸੋ ਇਸ ਤਰੀਕੇ ਦੇ ਕਈ ਵੇਰਵੇ ਸਾਹਮਣੇ ਆਏ ਆ। ਪਰ ਇਹ ਜੀ ਕਿ ਪੁਲਿਸ ਨੂੰ ਇਹ ਜਾਣਕਾਰੀ ਮਿਲੀ ਸੀ, ਪੁਲਿਸ ਹੀ ਦੱਸਦੀ ਹੈ ਵੀ ਸਾਨੂੰ ਜਾਣਕਾਰੀ ਮਿਲੀ ਸੀ ਵੀ ਕਾਫੀ ਲੰਮੇ ਸਮੇਂ ਤੋਂ ਇਹ ਆਹ ਕੁਝ ਕਰਦੀ ਆ ਤੇ ਇਸ ਕਰਕੇ ਭਾਈ ਅਸੀਂ ਇਹਨੂੰ ਨਾਕਾ ਲਾ ਕੇ ਗ੍ਰਿਫਤਾਰ ਕੀਤਾ। ਪਹਿਲਾਂ ਤੇ ਇਹਨੇ ਅੜੀਆਂ ਫੜੀਆਂ ਜਿਹੀਆਂ ਵੀ ਕੀਤੀਆਂ ਵੀ ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਵੀ ਤੁਹਾਡੇ ਮਹਿਕਮੇ 'ਚ ਹੀ ਆ। ਤੇ ਲਓ ਜੀ ਉਸ ਤੋਂ ਬਾਅਦ ਇਸ ਔਰਤ ਨੂੰ ਹੁਣ ਫੜ ਲਿਆ ਗਿਆ, ਇਹਨੂੰ ਰਿਮਾਂਡ ਦੇ ਉੱਤੇ ਲੈ ਲਿਆ ਗਿਆ, ਇਹਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਗਿਆ ਤੇ ਇਹਦੀ ਜਾਇਦਾਦ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਬਠਿੰਡੇ ਦੀ ਇੱਕ ਹੋਰ ਔਰਤ ਸਾਹਮਣੇ ਆਈ ਆ, ਉਹਨੇ ਇਹ ਗੱਲ ਕਹੀ, ਮੇਰਾ ਖਿਆਲ ਉਹਦਾ ਨਾਂ ਗੁਰਮੀਤ ਕੌਰ ਆ। ਉਹਨੇ ਕਿਹਾ ਜੀ ਕਿ ਇਹ ਜਿਹੜੀ ਬੀਬੀ ਆ ਇਹ ਵੀਹ ਸੌ ਤੇ ਬਾਈ ਦੇ ਵਿੱਚ ਤੇ ਮੇਰੇ ਇੱਕ ਪਰਿਵਾਰਕ ਮੈਂਬਰ ਨਾਲ, ਉਹ ਕਹਿੰਦੀ ਮੇਰੇ ਘਰ ਵਾਲੇ ਦੇ ਨਾਲ ਹੀ ਰਹਿਣ ਲੱਗ ਪਈ ਸੀਗੀ ਤੇ ਦੋ ਕਰੋੜ ਦੇ ਘਰ ਦੇ ਵਿੱਚ ਰਹਿੰਦੀ ਆ। ਤੇ ਇਹ ਦੱਸੋ ਜੀ ਕਿ ਜਿਹੜੀ ਕਾਂਸਟੇਬਲ ਹੋਵੇ ਉਹਦੇ ਕੋਲੇ ਇੰਨੇ ਪੈਸੇ ਕਿੱਥੋਂ ਆ ਜਾਂਦੇ ਵੀ ਭਾਈ ਉਹ ਥਾਰ ਵੀ ਲੈ ਲਵੇ, ਉਹਦੇ ਵਰਨਾ ਗੱਡੀ ਵੀ ਹੋਵੇ, ਦੋ ਕਰੋੜ ਦੇ ਘਰ ਦੇ ਵਿੱਚ ਰਹਿੰਦੀ ਹੋਵੇ, ਉਹਦੇ ਕੋਲੇ ਪਲਾਟ ਵੀ ਹੋਣ, ਉਹਦੇ ਕੋਲੇ ਹੋਰ ਬੜਾ ਕੁਝ ਹੋਵੇ। ਉਹ ਕਹਿੰਦੇ ਜੀ ਕਿ ਇਹਦੇ ਬਾਰੇ ਇਹ ਪਤਾ ਲਾਉਣਾ ਚਾਹੀਦਾ। ਹੁਣ ਪੁਲਿਸ ਨੇ ਇਹ ਗੱਲ ਕਹੀ ਹੈ, ਸੀਨੀਅਰ ਪੁਲਿਸ ਅਧਿਕਾਰੀਆਂ ਨੇ, ਉਹ ਕਹਿੰਦੇ ਜੀ ਇਹਦੀ ਜਾਇਦਾਦ ਦੀ ਪੜਤਾਲ ਕਰ ਰਹੇ ਆ, ਜੇ ਇਹਦੀ ਜਾਇਦਾਦ ਬੇਨਾਮੀ ਨਿਕਲੀ, ਜੇਕਰ ਆਮਦਨ ਦੇ ਵਸੀਲਿਆਂ ਤੋਂ ਵੱਧ ਨਿਕਲੀ, ਤਾਂ ਜਿਵੇਂ ਅਸੀਂ ਤਸਕਰਾਂ ਦੇ ਉੱਤੇ ਕਾਰਵਾਈ ਕਰਦੇ ਉਸੇ ਤਰੀਕੇ ਨਾਲ ਕਾਰਵਾਈ ਇਹਦੇ ਉੱਤੇ ਕਰਾਂਗੇ। ਇਹ ਇਵੇਂ ਕਰਨੀ ਵੀ ਚਾਹੀਦੀ ਆ। ਇੱਕ ਇਹਦੇ ਵਿੱਚ ਹੋਰ ਗੱਲ ਆ ਵੀ ਔਨ ਡਿਊਟੀ ਜਿਹੜੇ ਕਿ ਰੀਲਾਂ ਰੂਲਾਂ ਬਣਾਉਂਦੀਆਂ ਭਾਵੇਂ ਮੁੰਡੇ ਤੇ ਭਾਵੇਂ ਕੁੜੀਆਂ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਇਹਦੀਆਂ ਕਿੰਨੀਆਂ ਹੀ ਰੀਲਾਂ ਇੰਸਟਾਗ੍ਰਾਮ ਦੇ ਉੱਤੇ ਵਰਦੀ ਦੇ ਵਿੱਚ ਆ, ਮਗਰ ਕੋਈ ਚੱਕਵਾਂ ਜਿਹਾ ਗਾਣਾ ਲਾ ਕੇ ਮੂਹਰੇ ਲੱਕ ਹਿਲਾਈ ਜਾਣਾ, ਇਹ ਵਰਦੀ ਦਾ ਵੀ ਮਜ਼ਾਕ ਹੈਗਾ ਜੀ।
ਜੀ ਬਿਲਕੁਲ, ਮੈਂ ਇਸੇ ਗੱਲ ਤੇ ਆਉਣ ਲੱਗੀ ਸੀ ਟਹਿਣਾ ਸਾਹਿਬ ਕਿ ਵਰਦੀ ਦੀ ਇੱਜ਼ਤ ਹੋਣੀ ਚਾਹੀਦੀ ਹੈ ਤੇ ਵਰਦੀ ਪਾ ਕੇ ਕਈ, ਇਹ ਇਕੱਲੀ ਨਹੀਂ, ਕਈ ਨੇ ਇਹੋ ਜਿਹੇ ਜਿਹੜੇ ਰੀਲਾਂ ਪਾ ਰਹੇ ਨੇ, ਜਿਹੜੇ ਬਹੁਤ ਕੁਝ ਕਰੀ ਜਾਂਦੇ ਨੇ, ਵੀ ਕੀ ਇਹਨਾਂ ਦੇ ਉੱਪਰ ਐਕਸ਼ਨ ਨਹੀਂ ਹੋਣਾ ਚਾਹੀਦਾ? ਕੋਈ ਵਰਦੀ ਦਾ ਸਤਿਕਾਰ ਹੋਣਾ ਚਾਹੀਦਾ ਕਿ ਨਹੀਂ?
ਨਹੀਂ ਹੋਣਾ ਚਾਹੀਦਾ ਜੀ। ਮੈਂ ਤਾਂ ਖੁਦ ਚਾਹੁੰਦਾ ਜੀ ਕਿ ਭਾਈ ਜਿਹੜੀ ਵਰਦੀ ਆ ਉਹਦਾ ਮਾਣ ਸਨਮਾਨ ਸਤਿਕਾਰ ਉਹਦਾ ਬਰਕਰਾਰ ਰੱਖਿਆ ਜਾਵੇ। ਜੇ ਤੁਹਾਨੂੰ ਇਹ ਲੱਗਦਾ ਕਿ ਭਾਈ ਤੁਹਾਡੇ ਲਈ ਰੀਲਾਂ ਮਹੱਤਵਪੂਰਨ ਆ, ਤੁਹਾਡੇ ਲਈ ਤੁਹਾਡੀ ਪਬਲਿਸਿਟੀ, ਤੁਹਾਡੇ ਫੋਲੋਅਰ ਮਹੱਤਵਪੂਰਨ ਆ, ਤੁਸੀਂ ਨੌਕਰੀ ਛੱਡ ਦਿਓ। ਇੰਨੀ ਜਵਾਨੀ ਹਰ ਰੋਜ਼ ਵਿਚਾਰੀ ਟਰਾਇਲ ਦੇਣ ਆਉਂਦੀ ਆ ਤੇ ਉਹਦਾ ਵਿਚਾਰੀ ਦਾ ਕਦੇ ਕੋਈ ਕੱਦ ਪੱਖੋਂ, ਕੋਈ ਸਿਫਾਰਿਸ਼ ਪੱਖੋਂ, ਕੋਈ ਦੌੜ ਪੱਖੋਂ ਰਹਿ ਜਾਂਦਾ, ਕੋਈ ਪੇਪਰ ਦੇ ਵਿੱਚ ਰਹਿ ਜਾਂਦਾ, ਤੁਸੀਂ ਉਹਨਾਂ ਦੇ ਵਾਸਤੇ ਛੱਡ ਦਿਓ, ਕਿਉਂਕਿ ਤੁਹਾਡਾ ਤਾਂ ਕੰਮ ਹੀ ਲੱਛਣ ਹੀ ਇਹ ਆ ਵੀ ਭਾਈ ਤੁਸੀਂ ਰੀਲਾਂ ਬਣਾਈ ਜਾਣੀਆਂ। ਇਹ ਇਕੱਲੀ ਇਹ ਨਹੀਂ ਵੀ ਪੁਲਿਸ ਦੀ ਵਰਦੀ ਦੇ ਵਿੱਚ, ਚਲੋ ਇਹ ਤਾਂ ਖਬਰ ਸਾਹਮਣੇ ਆ ਗਈ ਆ, ਉੱਦਾਂ ਵੀ ਤੁਸੀਂ ਦੇਖ ਲਓ ਵੀ ਲੋਕ ਆਪਦੀ ਔਨ ਡਿਊਟੀ ਆਹ ਲੱਛਣ ਫੜੀ ਬੈਠੇ ਆ। Punjab ਦੇ ਲੋਕਾਂ ਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ। ਇਹਨਾਂ ਦੇ ਖਿਲਾਫ Punjab ਦੇ ਡੀਜੀਪੀ ਸਾਹਿਬ ਨੂੰ ਇੱਕ ਨੋਟਿਸ ਜਾਰੀ ਕਰਨਾ ਚਾਹੀਦਾ ਵੀ ਜਿਹੜੇ ਵੀ ਲੋਕ ਔਨ ਡਿਊਟੀ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਰਹਿਣਗੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ। ਉਹ ਘਰ ਪਹੁੰਚ ਗਏ ਨੇ ਤੇ Punjab ਸਰਕਾਰ ਦੇ ਕਈ ਸਵਾਲ ਖੜੇ ਕੀਤੇ ਨੇ ਜੀ ਉਹਨਾਂ ਨੇ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ, ਦੇਖੋ ਪਟਿਆਲਾ ਦੇ ਵਿੱਚ ਉਹ ਆਪਾਂ ਜਾਣਦੇ ਹਾਂ ਕਿ ਹਸਪਤਾਲ ਦੇ ਵਿੱਚ ਸੀਗੇ, ਉਸ ਤੋਂ ਪਹਿਲਾਂ ਆਪਾਂ ਜਾਣਦੇ ਕਿ ਉਹ ਖਨੌਰੀ ਬਾਰਡਰ ਦੇ ਉੱਤੇ ਸੀਗੇ, ਤੇ ਹੁਣ ਜਦੋਂ ਉਹਨਾਂ ਨੂੰ ਪਟਿਆਲਾ ਦੇ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਆ ਤਾਂ ਉਹ ਭਾਈ ਆਪਣੇ ਘਰ ਦੇ ਵਿੱਚ ਆ ਗਏ ਆ। ਚਿਰਾਂ ਬਾਅਦ ਉਹ ਆਪਣੇ ਘਰ ਦੇ ਵਿੱਚ ਆਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹ ਕਹਿੰਦੇ ਜੀ ਕਿ ਅਸੀਂ ਦਿਨ ਰਾਤ ਇੱਕ ਕਰਾਂਗੇ, ਉਹ ਕਹਿੰਦੇ ਜੀ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਉਹ ਕਹਿੰਦੇ ਜੀ ਕਿ ਭਾਵੇਂ ਸਰਕਾਰ ਨੇ ਸੂਬੇ ਦੀ ਨੇ ਵੀ ਤੇ ਕੇਂਦਰ ਦੀ ਨੇ ਸਾਡੇ ਨਾਲ ਧੋਖਾ ਕੀਤਾ, ਪਰ ਅਸੀਂ ਪਿੱਛੇ ਹਟਣ ਵਾਲਿਆਂ ਦੇ ਵਿੱਚੋਂ ਨਹੀਂ ਆ, ਅਸੀਂ ਇਨਸਾਫ ਲਵਾਂਗੇ। ਐਮ ਐਸ ਪੀ ਦੀ ਸਾਡੀ ਮੰਗ ਪਹਿਲਾਂ ਵੀ ਸੀ, ਉਹ ਅੱਜ ਵੀ ਆ। ਉਹ ਕਹਿੰਦੇ ਜੀ ਕਿ ਸਰਕਾਰਾਂ ਕਹਿ ਦਿੰਦੀਆਂ ਝੋਨੇ ਦੇ ਉੱਤੇ ਐਮ ਐਸ ਪੀ ਹੈ ਤਾਂ ਹੈ। ਉਹ ਕਹਿੰਦੇ ਜਦੋਂ ਇਹ ਵੀ ਮਾਹਰ ਕਹਿੰਦੇ ਵੀ ਅਠਾਰਾਂ ਤੋਂ ਲੈ ਕੇ ਵੀਹ ਸਾਲ ਦਾ ਪਾਣੀ ਰਹਿ ਗਿਆ Punjab ਦੀ ਧਰਤੀ ਥੱਲੇ, ਤੇ ਭਾਈ ਫਿਰ ਅਸੀਂ ਕਰਾਂਗੇ ਕੀ ਆਉਂਦੇ ਸਮੇਂ ਦੇ ਵਿੱਚ ਸਾਨੂੰ ਬਦਲਵੀਆਂ ਫਸਲਾਂ ਦੇ ਉੱਤੇ ਵੀ ਇਹ ਚਾਹੀਦਾ ਹੈਗਾ ਜੀ, ਇਸ ਵੇਲੇ ਐਮ ਐਸ ਪੀ ਦਾ ਪ੍ਰਬੰਧ ਚਾਹੀਦਾ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ।
ਸੋ ਭਾਈ ਉਹਨਾਂ ਦੀ ਚੜ੍ਹਦੀ ਕਲਾ ਦੀ ਅਸੀਂ ਕਾਮਨਾ ਕਰਦੇ ਹਾਂ। ਹਾਲਾਂਕਿ ਬੇਸਬਰੀਆਂ ਮਾਰਨ ਵਾਲੇ ਤਾਂ ਬਹੁਤ ਕੁਝ ਕਹਿੰਦੇ ਆ, ਉਹ ਏਦਾਂ ਹਨ, ਫਲਾਣੇ ਹਨ, ਢੀਂਗੜੇ ਹਨ। ਮੈਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਕੁਝ ਨਹੀਂ ਕਰਨਾ ਤਾਂ ਜਿਹੜਾ ਬੰਦਾ ਮਾੜਾ ਮੋਟਾ ਕੁਝ ਕਰਦਾ ਉਹਦੇ ਵੱਲ ਗੌਰ ਕਰਨੀ ਚਾਹੀਦੀ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਸੋ ਭਾਈ ਡੱਲੇਵਾਲ ਸਾਹਿਬ ਘਰ ਆ ਗਏ ਆ। ਲੋਕਾਂ ਲਈ ਭਾਵੇਂ ਟੀਚਰ ਦਾ ਵਿਸ਼ਾ ਹੋਵੇ, ਪਰ ਟੱਬਰ ਦੇ ਲਈ ਤਾਂ ਮਹੱਤਵਪੂਰਨ ਵਿਸ਼ਾ ਹੋਊਗਾ ਹੀ ਨਾ। ਸੋ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਟਹਿਣਾ ਸਾਹਿਬ, ਕਹਿੰਦੇ ਬਿਕਰਮ ਮਜੀਠੀਆ ਹੋਰਾਂ ਨੇ Punjab ਦੇ ਅਮਨ ਕਾਨੂੰਨ ਦਾ ਮੁੱਦਾ ਚੁੱਕਿਆ ਹੈ ਜੀ, ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨੇ।
ਹਾਂ ਬਿਲਕੁਲ ਜੀ ਬਿਲਕੁਲ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ Punjab ਦੇ ਅਮਨ ਕਾਨੂੰਨ ਦਾ ਮੁੱਦਾ ਚੁੱਕਿਆ। ਇਹਨਾਂ ਨੇ ਫਿਰੌਤੀ ਵਸੂਲੀ ਗਰੋਹ ਨੂੰ ਬੇਨਕਾਬ ਕੀਤਾ। ਇਹਨਾਂ ਨੇ ਅਸਲ ਦੇ ਵਿੱਚ ਇਹ ਗੱਲ ਕਹੀ ਸੋਸ਼ਲ ਮੀਡੀਆ ਦੇ ਉੱਤੇ ਕਿ ਫਤਿਹਗੜ੍ਹ ਚੂੜੀਆਂ ਦਾ ਇੱਕ ਡਾਕਟਰ ਹੈ, ਉਹਨੂੰ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ, ਫਿਰੌਤੀ ਨਾ ਦੇਣ ਦੇ ਉੱਤੇ ਜਾਨੋਂ ਮਾਰਨ ਦੀ ਗੱਲ ਕਹੀ ਜਾ ਰਹੀ ਹੈ। ਇਹਨਾਂ ਧਮਕੀਆਂ ਦੀ ਸ਼ਿਕਾਇਤ ਉਹਨੇ ਪੁਲਿਸ ਦੇ ਕੋਲੇ ਦਿੱਤੀ ਤੇ ਪੁਲਿਸ ਨੇ ਉਹਨੂੰ ਇੱਕ ਗਨਮੈਨ ਦਿੱਤਾ। ਹੁਣ ਉਹ ਗਨਮੈਨ ਦਿੱਤਾ ਸਿਰੇ ਦਾ ਬਿਮਾਰ, ਉਹ ਕਹਿੰਦੇ ਜੀ ਆ ਕੇ ਉਹ ਕਲੀਨਿਕ ਦੇ ਵਿੱਚ ਸੌਂ ਜਾਂਦਾ ਤੇ ਡਾਕਟਰ ਨਾਲੇ ਤਾਂ ਆਪਦੀ ਨਿਗਾਹ ਰੱਖਦਾ, ਨਾਲੇ ਉਹਦੀ ਨਿਗਾਹ ਰੱਖਦਾ ਵੀ ਭਾਈ ਇਹਨੂੰ ਨਾ ਕਿਤੇ ਕੁਝ ਹੋ ਜੇ। ਉਹ ਕਹਿੰਦੇ ਜੀ ਆਹ Punjab ਦੇ ਵਿੱਚ ਇਸ ਵੇਲੇ ਕਾਨੂੰਨ ਦੀ ਸਥਿਤੀ ਬਣੀ ਪਈ ਆ। ਉਹ ਕਹਿੰਦੇ ਵੀ ਜਿਸ ਦਿਨ ਤੋਂ ਮੇਰਾ ਵਿਵਾਦ ਚੱਲਿਆ ਤੇ ਮੇਰੇ ਨਾਲ ਦੇ ਕਈ ਸਾਥੀਆਂ ਨੂੰ ਵੀ ਧਮਕੀਆਂ ਆ ਰਹੀਆਂ, ਮੇਰੀ ਸਿਕਿਉਰਿਟੀ ਵਾਪਸ ਲੈ ਕੇ ਤੇ ਪੁਲਿਸ ਇਹ ਦੱਸਣਾ ਚਾਹੁੰਦੀ ਵੀ ਭਾਈ ਹੁਣ ਤੈਨੂੰ ਖਤਰਾ ਕੋਈ ਨਹੀਂਗਾ। ਉਹ ਕਹਿੰਦੇ ਬਿਲਕੁਲ ਠੀਕ ਆ, ਮੈਨੂੰ ਕੋਈ ਖਤਰਾ ਨਹੀਂ, ਮੈਂ ਵੀ ਮੰਨ ਗਿਆ। Punjab ਦੇ ਡੀਜੀਪੀ ਸਾਹਿਬ ਇਸ ਗੱਲ ਨੂੰ ਲਿਖ ਕੇ ਦੇ ਦੇਣ ਵੀ ਸਾਨੂੰ ਰਿਪੋਰਟਾਂ ਮਿਲ ਗਈਆਂ, ਤੈਨੂੰ ਖਤਰਾ ਕੋਈ ਨਹੀਂਗਾ, ਜੇ ਕੋਈ ਖਤਰਾ ਹੋਇਆ ਤਾਂ ਜ਼ਿੰਮੇਵਾਰ ਅਸੀਂ ਹੈਗੇ, ਚਿੰਤਾ ਨਾ ਕਰ। ਉਹਨਾਂ ਨੇ ਫਿਰ ਆਹ ਗੱਲ ਕਹੀ ਆ। ਮਤਲਬ ਇਹ ਜੀ ਕਿ Punjab ਦੇ ਮੁੱਖ ਮੰਤਰੀ ਤੇ ਬਿਕਰਮ ਸਿੰਘ ਮਜੀਠੀਆ ਦਰਮਿਆਨ ਛੱਤੀ ਦਾ ਅੰਕੜਾ ਚੱਲਦਾ, ਇਹ ਛੱਤੀ ਦੇ ਅੰਕੜੇ ਦੇ ਵਿੱਚੋਂ ਆਹ ਖਬਰਾਂ ਮੇਰੇ ਖਿਆਲ ਆਉਂਦੀਆਂ। ਸੋ ਬਿਕਰਮ ਮਜੀਠੀਆ ਇਸ ਵੇਲੇ ਭਾਵੇਂ ਕੋਈ ਸਹਿਮਤ ਹੋਵੇ ਅਕਾਲੀ ਦਲ ਦੇ ਨਾਲ ਜਾਂ ਨਾ ਹੋਵੇ, ਪਰ ਬਿਕਰਮ ਮਜੀਠੀਆ ਦਾ ਨਾਂ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਸਭ ਤੋਂ ਵੱਧ ਵੱਡਾ ਹੋਇਆ, ਕਿਉਂਕਿ ਦੇਖੋ ਅੱਜ ਦੌਰ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਮੁੱਦੇ ਚੁੱਕਣ ਦਾ, ਲੋਕਾਂ ਤੱਕ ਤਰੀਕੇ ਦੇ ਨਾਲ ਆਪਣੀ ਗੱਲ ਪਹੁੰਚਾਉਣ ਦਾ, ਤੇ ਬਿਕਰਮ ਮਜੀਠੀਆ ਇਸ ਮਾਮਲੇ ਦੇ ਵਿੱਚ ਸਾਰੇ ਅਕਾਲੀਆਂ ਤੋਂ ਮੋਹਰੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਕਰਨਲ ਕੁੱਟਮਾਰ ਮਾਮਲੇ ਦੀ। ਇਸ ਮਾਮਲੇ ਦੇ ਵਿੱਚ Punjab ਪੁਲਿਸ ਦੀ ਐਸਆਈਟੀ ਜਿਹੜੀ ਉਹ ਰੱਦ ਕਰ ਦਿੱਤੀ ਗਈ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, Punjab ਦੀ ਪੁਲਿਸ ਦੀ ਐਸਆਈਟੀ ਹੈ ਜਿਹੜੀ ਰੱਦ ਕਰ ਦਿੱਤੀ ਗਈ ਆ। ਉਹ ਰੱਦ ਇਸ ਕਰਕੇ ਕੀਤੀ ਗਈ ਆ ਕਿਉਂਕਿ ਪੀੜਤ ਪਰਿਵਾਰ ਜਿਹੜਾ ਬਾਠ ਪਰਿਵਾਰ ਆ, ਉਹਨਾਂ ਨੇ ਖੜਕਾਇਆ ਸੀਗਾ ਜੀ ਹਾਈ ਕੋਰਟ ਦਾ ਦਰਵਾਜ਼ਾ। ਉਹ ਚਾਹੁੰਦੇ ਸੀ ਜੀ ਇਸ ਮਾਮਲੇ ਦੀ ਸੀਬੀਆਈ ਤੋਂ ਪੜਤਾਲ ਹੋਵੇ। ਚਲੋ ਸੀਬੀਆਈ ਵਾਲੀ ਤਾਂ ਇਜਾਜ਼ਤ ਨਹੀਂ ਮਿਲੀ, ਪਰ ਜਿਹੜੀ ਇਜਾਜ਼ਤ ਮਿਲੀ ਆ ਉਹ ਹੈਗੀ ਜੀ ਚੰਡੀਗੜ੍ਹ ਦੀ ਪੁਲਿਸ ਵਾਲੀ। ਜਿਹੜੀ Punjab ਦੀ ਪੁਲਿਸ ਦੀ ਐਸਆਈਟੀ ਸੀ, ਉਹ ਪਤਾ ਲੱਗਾ ਜੀ ਕਿ ਹਾਈ ਕੋਰਟ ਦੇ ਵੱਲੋਂ ਲੰਘੇ ਕੱਲ੍ਹ ਰੱਦ ਕਰ ਦਿੱਤੀ ਗਈ ਆ।
ਉਹਦੀ ਥਾਂ ਦੇ ਉੱਤੇ ਚੰਡੀਗੜ੍ਹ ਦੀ ਪੁਲਿਸ ਹੁਣ ਪੜਤਾਲ ਕਰੂਗੀ। ਤੇ ਚੰਡੀਗੜ੍ਹ ਦੀ ਪੁਲਿਸ ਨੂੰ ਇਹ ਗੱਲ ਕਹਿ ਦਿੱਤੀ ਗਈ ਵੀ ਤਿੰਨ ਦਿਨ ਦੇ ਵਿੱਚ ਵਿੱਚ ਤੁਸੀਂ ਆਪਦੀ ਐਸ I T ਬਣਾਓ ਤੇ ਚਾਰ ਮਹੀਨੇ ਦੇ ਵਿੱਚ ਇਸ ਪੂਰੇ ਕੇਸ ਦੀ ਪੜਤਾਲ ਕਰਕੇ ਰਿਪੋਰਟ ਸੌਂਪਣੀ ਹੈ। ਨਾਲ ਇਹ ਵੀ ਗੱਲ ਕਹੀ ਹੈ ਵੀ ਭਾਈ ਇਹਦੇ ਵਿੱਚ Punjab ਪੁਲਿਸ ਦਾ ਕੋਈ ਅਧਿਕਾਰੀ ਨਹੀਂ ਹੋਣਾ ਚਾਹੀਦਾ। ਜਿਹੜੀ ਹੁਣ ਚੰਡੀਗੜ੍ਹ ਦੀ ਪੁਲਿਸ ਦੀ ਐਸ I T ਹੋਊਗੀ ਉਹਦੇ ਵਿੱਚ Punjab ਦਾ ਕੋਈ ਅਧਿਕਾਰੀ ਨਹੀਂ ਹੋਣਾ ਚਾਹੀਦਾ। ਹਾਂ, Punjab ਦੀ ਪੁਲਿਸ ਨੂੰ ਜੇਕਰ ਸਵਾਲ ਕੀਤਾ ਜਾਵੇ ਉਹ ਸਹਿਯੋਗ ਦੇ ਸਕਦੀ ਆ ਤੇ ਸਹਿਯੋਗ ਉਹਨੂੰ ਦੇਣਾ ਪਊਗਾ, ਕਿਉਂਕਿ ਮਾਮਲਾ ਪਟਿਆਲੇ ਵੱਲ ਦਾ, ਉੱਥੋਂ ਬਿਆਨ ਦਰਜ ਕਰਨੇ ਪੁਲਿਸ ਦੇ ਨਾਲ ਜਾ ਸਕਦੀ ਉਹ ਚੰਡੀਗੜ੍ਹ ਦੀ ਪੁਲਿਸ ਦੇ ਨਾਲ, ਪਰ ਉਹ ਹੋਰ ਕੁਝ ਨਹੀਂ ਕਰ ਸਕਦੀ। ਸੋ ਇਹ ਭਾਈ ਵੇਰਵੇ ਸਾਹਮਣੇ ਆਏ ਆ, ਵੇਹਨੇ ਕੀ ਬਣਦਾ। ਪਰ ਕੱਲ ਉਹ ਜਿਹੜੀ ਕਰਨਲ ਬਾਠ ਦੀ ਧਰਮ ਪਤਨੀ ਨੇ ਤੇ ਉਹਨਾਂ ਨੇ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਅਦਾਲਤ ਤੋਂ ਬਹੁਤ ਸਾਰੀ ਆਸ ਆ ਵੀ ਉਹਨਾਂ ਨੇ ਸਹੀ ਦਿਸ਼ਾ ਦੇ ਵੱਲ ਇਸ ਕੇਸ ਨੂੰ ਲਿਜਾਣਾ ਸ਼ੁਰੂ ਕੀਤਾ। ਨਹੀਂ Punjab ਦੀ ਪੁਲਿਸ ਦੇ ਉੱਤੇ ਤਾਂ ਉਹ ਕਹਿੰਦੇ ਸਾਨੂੰ ਭਰੋਸਾ ਹੀ ਕੋਈ ਨਹੀਂ ਸੀਗਾ, ਸਾਨੂੰ ਇਉਂ ਲੱਗਦਾ ਸੀ ਵੀ ਇਹ ਗੱਲ ਹੀ ਹੁਣ ਠੰਡੇ ਬਸਤੇ ਦੇ ਵਿੱਚ ਪੈ ਜਾਣੀ ਆ, ਪਰ ਚੰਗਾ ਹੋਇਆ ਵੀ ਇਹ ਸਾਰਾ ਕੁਝ ਹੁਣ ਸਾਹਮਣੇ ਆ ਗਿਆ।
ਜੀ ਟਹਿਣਾ ਸਾਹਿਬ, Punjab 'ਚ ਮੁੱਖ ਮੰਤਰੀ ਤੀਰਥ ਯਾਤਰਾ ਨੂੰ ਮਨਜ਼ੂਰੀ ਮਿਲ ਗਈ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਮੈਂ ਨਾ ਕੱਲ ਸੋਚੀ ਜਾਵਾਂ ਵੀ ਜੇ ਬਾਹਰਲੇ ਮੁਲਕਾਂ ਦੇ ਵਿੱਚ ਤੇ ਸਾਡੇ Bharat ਦੇ ਵਿੱਚ ਫਰਕ ਕੀ ਆ। ਵੈਸੇ ਇਕੱਲੇ Punjab ਦੇ ਵਿੱਚ ਨਹੀਂ, ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਇਹ ਤੀਰਥ ਯਾਤਰਾ ਯੋਜਨਾ ਚੱਲਦੀ ਹੈ। ਬਾਹਰਲੇ ਮੁਲਕ ਦੇ ਵਿੱਚ ਗੋਰੇ ਇਹ ਗੱਲ ਕਹਿੰਦੇ ਆ ਵੀ ਸੱਠਾਂ ਤੋਂ ਬਾਅਦ ਅਸੀਂ ਸੱਠ ਵਰਿਆਂ ਤੋਂ ਬਾਅਦ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕੀਤਾ, ਤੇ ਇੱਥੇ ਭਾਈ Punjab ਦੇ ਵਿੱਚ ਚੱਲ ਪੈਂਦਾ ਜੀ ਕਿ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਤੁਹਾਨੂੰ ਤੀਰਥ ਯਾਤਰਾ ਤੇ ਲੈ ਕੇ ਚੱਲਦੇ ਆ। ਮਤਲਬ ਇਹ ਆ ਵੀ ਭਾਈ ਹੋਰ Punjab ਦਾ ਕੁਛ ਹੋਵੇ ਨਾ ਹੋਵੇ, ਚਲੋ ਤੁਸੀਂ ਬਾਕੀ ਗੱਲਾਂ ਵੱਲ ਗੌਰ ਨਾ ਕਰੋ, ਰੱਬ ਦਾ ਨਾਂ ਲਿਆ ਕਰੋ, ਅੱਜ ਤੁਹਾਨੂੰ ਲੈ ਕੇ ਚੱਲੀਏ। ਇਹਦਾ ਮਤਲਬ ਤਾਂ ਇਹ ਨਿਕਲਿਆ। ਸੋ ਲੰਘੇ ਕੱਲ Punjab ਕੈਬਨਿਟ ਦੀ ਮਹੱਤਵਪੂਰਨ ਮੀਟਿੰਗ ਹੋਈ ਆ। ਉਹ ਮੀਟਿੰਗ ਆ ਜਿਹੜੀ ਉਹਦੇ ਵਿੱਚ ਇਹ ਤੈਅ ਹੋਇਆ, ਉਹ ਕਹਿੰਦੇ ਜੀ ਕਿ ਸੌ ਕਰੋੜ ਰੁਪਈਆ ਅਸੀਂ ਰੱਖਤਾ। ਇਹ ਸੌ ਕਰੋੜ ਰੁਪਈਏ ਦੇ ਨਾਲ Punjab ਦੀ ਪੰਜਾਹ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਵੱਖ-ਵੱਖ ਤੀਰਥ ਯਾਤਰਾਵਾਂ ਦੇ ਉੱਤੇ ਲੈ ਕੇ ਜਾਵਾਂਗੇ। ਅਪ੍ਰੈਲ ਮਹੀਨੇ ਵਿੱਚ ਰਜਿਸਟ੍ਰੇਸ਼ਨ ਕਰਵਾ ਦੇਣ ਤੇ ਮਈ ਮਹੀਨੇ ਦੇ ਵਿੱਚ ਅਸੀਂ ਇਹਨਾਂ ਨੂੰ ਲੈ ਕੇ ਜਾਵਾਂਗੇ। ਜਿਵੇਂ ਕਿ ਕਹਿ ਲਈਏ ਵੀ ਦਰਬਾਰ ਸਾਹਿਬ ਲੈ ਕੇ ਜਾਣਾ, ਤਲਵੰਡੀ ਸਾਬੋ ਲੈ ਕੇ ਜਾਣਾ, ਅਯੋਧਿਆ ਜਾਣਾ, ਕੁਛ ਇਸ ਤਰੀਕੇ ਦੇ ਨਾਲ। ਸੋ ਆਹ ਗੱਲਾਂ ਉਹਨਾਂ ਨੇ ਕਹੀਆਂ ਭਾਈ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਭਾਈ ਇਹ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਵੀ ਯੋਜਨਾ ਸੀ। ਅਸਲ ਦੇ ਵਿੱਚ ਹਰਮਨ ਜੀ ਇਹ ਉਹ ਯੋਜਨਾਵਾਂ ਜਿਹੜੀਆਂ ਲੋਕਾਂ ਨੇ ਮੰਗੀਆਂ ਨਹੀਂ ਆ, ਇਹ ਦਿੱਤੀਆਂ ਜਾਂਦੀਆਂ। Punjab ਦੇ ਲੋਕਾਂ ਨੇ ਮੁਫਤ ਦੇ ਵਿੱਚ ਬੱਸ ਸਫ਼ਰ ਮੰਗਿਆ ਨਹੀਂ ਸੀ ਪਰ ਦਿੱਤਾ। Punjab ਦੇ ਲੋਕਾਂ ਨੇ ਛੇ ਸੌ ਯੂਨਿਟ ਬਿਜਲੀ ਮੰਗੀ ਨਹੀਂ ਸੀ ਪਰ ਦਿੱਤੀ। Punjab ਦੇ ਲੋਕਾਂ ਨੇ ਹੋਰ ਗਿਆਰਾਂ ਸੌ ਰੁਪਈਆ ਨਹੀਂ ਸੀ ਮੰਗਿਆ ਪਰ ਦਿੱਤਾ। ਪਰ ਗੱਲ ਇਹ ਜੀ ਕਿ ਇਹ ਸਿਰਫ ਵੋਟਾਂ ਦਾ ਚੋਗਾ, ਜਿਵੇਂ ਵੋਟਾਂ ਨਹੀਂ ਸੂੰਦੀਆਂ, ਇਹ ਵੋਟਾਂ ਸੂੰਦੀਆਂ ਰਹਿਣ, ਇਹ ਇਸ ਕਰਕੇ ਆ। ਨਹੀਂ ਤੁਸੀਂ ਦੇਖੋ ਵੀ ਅੱਜ ਦੇ ਦੌਰ ਦੇ ਵਿੱਚ ਜੇ ਕਿਸੇ ਦਾ ਮਨ ਕਰੇ ਤੇ ਉਹ ਬੰਦਾ ਦਰਬਾਰ ਸਾਹਿਬ ਨਹੀਂ ਜਾ ਸਕਦਾ।
ਕਿੰਨਾ ਕੁ ਔਖਾ ਕੰਮ ਹੈ ਇਹ। ਜੇ ਮੰਨ ਲਓ ਆਪਣੇ ਕੋਲੇ ਕਿਸੇ ਕੋਲੇ ਕੁਛ ਵੀ ਨਾ ਹੋਵੇ, ਚਲੋ ਜਾਂ ਬ- ਬੰਦਾ ਕਹੇ ਯਾਰ ਕਿ ਮੇਰੀ ਆਰਥਿਕ ਹਾਲਾਤ ਠੀਕ ਨਹੀਂ ਗੇ, ਤੇ ਆਪਾਂ ਨੂੰ ਦੋ ਭੈਣ ਵੀਰ ਇਹ ਗੱਲ ਕਹਿਣ, ਚਾਰ ਭੈਣ ਵੀਰ ਕਹਿਣ ਮੈਂ ਦਰਬਾਰ ਸਾਹਿਬ ਜਾਣਾ, ਬੰਦਾ ਜੋ ਮਰਜ਼ੀ ਕਰਦਾ ਧਰਮ ਦੇ ਨਾਂ ਦੇ ਉੱਤੇ ਤਾਂ ਬੰਦਾ ਪੁੰਨ ਖੱਟਣ ਦੀ ਖਾਤਰ ਹੀ ਕਹਿੰਦਾ ਯਾਰ ਮੈਂ ਭੇਜਦਾ। ਪਰ ਅਸਲ ਦੇ ਵਿੱਚ ਆਪਾਂ ਨੂੰ ਕਿਹੜਾ ਵੋਟਾਂ ਮਿਲਣੀਆਂ, ਜਿਨ੍ਹਾਂ ਨੇ ਵੋਟਾਂ ਲੈਣੀਆਂ ਉਹ ਕਰਜ਼ਾ ਚੱਕ ਚੱਕ ਕੇ ਵੀ ਬੰਦੇ ਭੇਜਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਦਾਂ ਤਾਂ ਹੈ ਵਾਕਈ। ਖੈਰ ਅੱਗੇ ਵਧਦੇ ਹਾਂ। ਸੰਸਦ ਦੇ ਵਿੱਚ ਕਹਿੰਦੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ Bharat ਰਤਨ ਦੇਣ ਦਾ ਮੁੱਦਾ ਉੱਠਿਆ ਜੀ।
ਹਾਂ ਬਿਲਕੁਲ ਜੀ, ਲੰਘੇ ਕੱਲ ਰਾਜਾ ਵੜਿੰਗ ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਗਿਆ। ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੇ ਬੰਦੇ ਬੈਠੇ ਆ, ਬਿਲਕੁਲ ਬੈਠੇ ਆ, ਜਿਨ੍ਹਾਂ ਦਾ ਓਨਾ ਕੋਈ ਯੋਗਦਾਨ ਵੀ ਨਹੀਂ, ਕਈ ਉਹਨਾਂ ਨੂੰ ਵੀ Bharat ਰਤਨ ਮਿਲਿਆ, ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਾਂ ਦੇਣ ਬਹੁਤ ਵੱਡੀ ਆ, ਤੇ ਇਹਨਾਂ ਨੂੰ Bharat ਰਤਨ ਪੁਰਸਕਾਰ ਕਿਉਂ ਨਹੀਂ ਦਿੱਤਾ ਗਿਆ? ਉਹਨਾਂ ਨੇ ਮੰਗ ਕੀਤੀ ਜੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਨੂੰ Bharat ਰਤਨ ਪੁਰਸਕਾਰ ਦਾ ਐਲਾਨ ਕੀਤਾ ਜਾਵੇ। ਉਹ ਕਹਿੰਦੇ ਜੀ ਕੇਂਦਰ ਦੀ ਸਰਕਾਰ ਨੇ ਹਾਲੇ ਤੱਕ ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ ਜਿਹੜੀ ਕਿ ਹੁਣ ਤੱਕ ਕਰ ਲੈਣੀ ਚਾਹੀਦੀ ਸੀ। ਸੋ ਉਹਨਾਂ ਨੇ ਆਹ ਗੱਲ ਕਹੀ ਹੈ ਭਾਈ ਦੇਖੋ ਮੇਰੇ ਮਨ ਦੇ ਵਿਚਾਰ ਇਹ ਆ ਵੀ Bharat ਰਤਨ ਪੁਰਸਕਾਰ ਦਾ ਸਨਮਾਨ ਵਾਧਾ ਜੇਕਰ ਭਗਤ ਸਿੰਘ ਨੂੰ ਮਿਲਦਾ ਤਾਂ, ਬਾਕੀ ਮਿਲਦਾ ਨਹੀਂ ਮਿਲਦਾ ਬਾਅਦ ਦੀ ਗੱਲ ਆ, ਉਹ ਉਹਨਾਂ ਦੀ ਇੱਛਾ ਹੈਗੀ ਜੀ ਦੇਣਾ ਜਾਂ ਨਹੀਂ ਦੇਣਾ। ਪਰ ਇਹ ਵੀ ਮੈਂ ਸੋਚਦਾ ਕਿ ਉਹ ਇੰਨੀ ਮਹਾਨ ਹਸਤੀ ਆ ਭਗਤ ਸਿੰਘ, ਉਹਨਾਂ ਨੂੰ Bharat ਰਤਨ ਕਦੇ ਵੀ ਨਾ ਮਿਲੇ ਉਹ ਤਾਂ ਵੀ Bharat ਰਤਨ ਹੀ ਆ, ਕਿਉਂਕਿ ਉਹ ਤਾਂ ਦਿਲ ਦੇ ਵਿੱਚ ਉਹ ਲੋਕਾਂ ਦੇ ਮਨ ਦੇ ਵਿੱਚ ਇੱਕ ਥਾਂ ਬਣ ਗਈ ਵੀ ਭਾਈ ਉਹ ਕੀ ਸ਼ਖਸੀਅਤ ਆ। ਬਸ ਗੱਲ ਇਹ ਜੀ ਕਿ ਉਹਨਾਂ ਨੂੰ ਕਾਗਜ਼ਾਂ ਦੇ ਵਿੱਚ ਮਿਲੇ ਜਾਂ ਨਾ ਮਿਲੇ ਰੁਤਬਾ ਬਾਅਦ ਦੀਆਂ ਗੱਲਾਂ।
ਜੀ ਬਿਲਕੁਲ ਸਹੀ, ਉਹ ਤਾਂ ਲੋਕਾਂ ਦੇ ਦਿਲ ਦੇ ਰਤਨ ਨੇ, ਉਹਨਾਂ ਨੂੰ ਕਾਗਜ਼ਾਂ ਦੇ ਵਿੱਚ ਮਿਲੇ ਜਾਂ ਨਾ ਮਿਲੇ ਇਹਦਾ ਫਰਕ ਨਹੀਂ ਪੈਂਦਾ। ਖੈਰ ਉਧਰ ਦੂਸਰੇ ਬੰਨੇ ਕਹਿੰਦੇ ਅਦਾਲਤ ਦੇ ਵੱਲੋਂ ਕੁਲਬੀਰ ਸਿੰਘ ਜ਼ੀਰਾ ਹੋਰਾਂ ਨੂੰ ਬਰੀ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਅਦਾਲਤ ਦੇ ਵੱਲੋਂ ਕੁਲਬੀਰ ਸਿੰਘ ਜੀਰਾ ਹੋਰਾਂ ਨੂੰ ਬਰੀ ਕਰ ਦਿੱਤਾ ਗਿਆ। ਤੇ ਇਹ ਨਾ ਅਸਲ ਦੇ ਵਿੱਚ ਇੱਕ ਪੁਰਾਣਾ ਕੇਸ ਸੀਗਾ, ਜਿਵੇਂ ਵੀਹ ਸੌ ਚੌਵੀ ਦਾ ਕੇਸ ਚੱਲਦਾ ਸੀਗਾ, ਉਸ ਕੇਸ ਦੇ ਵਿੱਚ ਇਹਨਾਂ ਨੂੰ ਬਰੀ ਕੀਤਾ ਗਿਆ। ਜਾਣਕਾਰੀ ਇਹ ਮਿਲੀ ਹੈ ਜੀ ਕਿ ਕੁਲਬੀਰ ਸਿੰਘ ਜੀਰਾ ਨੇ ਜਿਹੜੇ ਉਹਨਾਂ ਨੂੰ ਬਰੀ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜਾ ਦੋ ਧੜਿਆਂ ਦੀ ਆਪਸ ਦੇ ਵਿੱਚ ਗੱਲ ਸੀ, ਉਹ ਕਹਿੰਦੇ ਜੀ ਇਸ ਮਸਲੇ ਦੇ ਉੱਤੇ ਤੇ ਬੈਠ ਕੇ ਮਸਲਾ ਹੱਲ ਹੋ ਗਿਆ ਤੇ ਉਹ ਕੰਪਰੋਮਾਈਜ਼ ਹੋ ਗਿਆ। ਕਹਿਣ ਦਾ ਭਾਵ ਜਦੋਂ ਕੰਪਰੋਮਾਈਜ਼ ਹੋ ਗਿਆ ਤੇ ਉਸ ਤੋਂ ਬਾਅਦ ਭਾਈ ਦੂਜੀ ਧਿਰ ਨੇ ਕੇਸ ਆਪਦਾ ਵਾਪਸ ਲੈ ਲਿਆ, ਜਿਹਦੇ ਕਰਕੇ ਚਲੋ ਇਹ ਕੰਮ ਨਿਬੜ ਗਿਆ। ਚੰਗੀ ਗੱਲ ਆ ਭਾਈ, ਤੇ ਉਹ ਕੰਮ ਨਿਬੜਨਾ ਹੀ ਚਾਹੀਦਾ ਸੀਗਾ। ਤੇ ਭਾਈ ਕੁਲਬੀਰ ਸਿੰਘ ਜੀਰਾ ਜਿਹੜਾ ਸਾਬਕਾ ਐਮ ਐਲ ਏ ਆ, ਉਹਨੂੰ ਇਸ ਮਾਮਲੇ ਦੇ ਵਿੱਚ ਹੁਣ ਰਾਹਤ ਮਿਲੀ ਹੈ ਜੀ।
ਜੀ ਟਹਿਣਾ ਸਾਹਿਬ, ਆਪਾਂ ਕੱਲ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਹੰਸਰਾਜ ਹੰਸ ਹੋਰਾਂ ਦੀ ਧਰਮ ਪਤਨੀ ਦੀ ਮੌਤ ਹੋ ਗਈ ਹੈ ਜੀ, ਸੰਸਕਾਰ ਹੋ ਗਿਆ ਉਹਨਾਂ ਦਾ।
ਹਾਂ ਬਿਲਕੁਲ ਜੀ, ਉਹਨਾਂ ਦਾ ਸੰਸਕਾਰ ਹੋ ਗਿਆ ਜੀ। ਲੰਘੇ ਕੱਲ ਸ਼ਫੀਪੁਰ ਪਿੰਡ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਉਹ ਆਪਾਂ ਜਾਣਦੇ ਕਿ ਲਗਭਗ ਸੱਠ ਕੁ ਵਰਿਆਂ ਦੀ ਉਮਰ ਦੇ ਸੀਗੇ ਤੇ ਉਹ ਕੁਝ ਕੁ ਦਿਨ ਬਿਮਾਰ ਰਹੇ ਆ ਤੇ ਉਹ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਰਹੇ ਇੱਥੇ jalandhar ਦੇ ਵਿੱਚ। ਤੇ ਬੀਬੀ ਰੇਸ਼ਮ ਕੌਰ ਆ ਜਿਹੜੇ, ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਤੇ ਹੰਸਰਾਜ ਹੰਸ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਆਪਾਂ ਸਮਝ ਸਕਦੇ ਹਾਂ। ਤੇ ਕੱਲ ਸੇਜਲ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ, ਜਿਹਦੇ ਵਿੱਚ ਪੂਰਨ ਸ਼ਾਹ ਕੋਟੀ, ਗਾਇਕ ਮੁਹੰਮਦ ਸਦੀਕ, ਕ੍ਰਿਕਟਰ ਸ਼ਿਖਰ ਧਵਨ, ਸ਼ਮਸ਼ੇਰ ਸੰਧੂ, ਸਲੀਮ, ਤੇ ਰਾਜ ਰਾਜ ਤਿਵਾੜੀ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਉੱਥੇ ਪਹੁੰਚ ਗਈਆਂ ਸੀਗੀਆਂ। ਸੋ ਭਾਈ ਉਹਨਾਂ ਦੇ ਜਾਣ ਦਾ ਸਾਨੂੰ ਵੀ ਦੁੱਖ ਆ ਤੇ ਬਾਬਾ ਮਿਹਰ ਕਰੇ ਸਾਰੇ ਟੱਬਰ ਦੇ ਉੱਤੇ, ਪਰ ਦੁੱਖ ਹੋਇਆ ਜੀ ਹੰਸਰਾਜ ਹੰਸ ਬਹੁਤ ਵੱਡਾ ਨਾਂ ਤੇ ਉਹਨਾਂ ਦੇ ਜਾਣ ਦੇ ਉੱਤੇ, ਉਹਨਾਂ ਦੀ ਧਰਮ ਪਤਨੀ ਦੇ ਜਾਣ ਦੇ ਉੱਤੇ ਦੁੱਖ ਸੱਚੀ ਮੁੱਚੀ ਹੋਣਾ ਕੁਦਰਤੀ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਕਲਾ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਕਲਾ ਜਗਤ ਦਾ ਹਾਲ ਤਾਂ ਇਹ ਜੀ ਕਿ ਇੱਕ ਤਾਂ ਇਹ ਝਟਕੇ ਵਾਲੀ ਖਬਰ ਆ ਗਈ ਜੀ ਹੰਸਰਾਜ ਹੰਸ ਹੋਰਾਂ ਦੀ। ਦੂਜੀ ਗੱਲ ਇਹ ਜੀ ਕਿ ਅਕਾਲ ਫਿਲਮ ਦਾ ਪ੍ਰਚਾਰ ਪੂਰੇ ਜ਼ੋਰਾਂ ਦੇ ਉੱਤੇ ਆ ਤੇ ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਵਾਰ ਮੈਮੋਰੀਅਲ ਦੇ ਵਿੱਚ ਤੇ ਕਰਨ ਜੌਹਰ ਨੇ ਤੇ ਗਿੱਪੀ ਗਰੇਵਾਲ ਨੇ ਤੇ ਬਾਕੀ ਫਿਲਮ ਦੇ ਕਲਾਕਾਰ ਜਿਹੜੇ ਅਕਾਲ ਫਿਲਮ ਵਾਲੇ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਆ, ਉਹਨਾਂ ਨੇ ਆਪਣੇ ਇੱਥੇ ਜਜ਼ਬਾਤ ਸਾਂਝੇ ਕਰਨੇ ਆ। ਸੋ ਜਿਹੜੀ ਇਹ ਫਿਲਮ ਆ, ਇਸ ਫਿਲਮ ਤੋਂ ਆਸਾਂ ਬਹੁਤ ਆ। ਜੇਕਰ ਦੇਖੋ ਬੜੀ ਸਪਸ਼ਟ ਗੱਲ ਆ, ਜੇ ਇਹ ਫਿਲਮ ਚੱਲ ਜਾਂਦੀ ਆ ਜੇਕਰ, ਤਾਂ ਇਸ ਤੋਂ ਬਾਅਦ ਇੱਕ ਤਾਂ ਧਰਮਾ ਪ੍ਰੋਡਕਸ਼ਨ Punjab ਦੀਆਂ Punjabi ਫਿਲਮਾਂ ਦੇ ਵਿੱਚ ਪੈਸੇ ਹੋਰ ਲਾਊਗਾ, ਵੱਧ ਲਾਊਗਾ, ਤੇ ਉਹ ਇੱਕ ਬਹੁਤ ਵੱਡਾ ਬ੍ਰਾਂਡ ਆ, ਆਪਾਂ ਜਾਣਦੇ ਆ, ਜਿਹੜੇ ਹਿੰਦੀ ਹੀ ਬਣਾਉਂਦੇ, ਪਹਿਲੀ ਉਹਨਾਂ ਦੀ Punjabi ਫਿਲਮ ਆ। ਤੇ ਦੂਜੀ ਗੱਲ ਵੀ ਜੇਕਰ ਇਹ ਫਿਲਮ Punjabi ਚੱਲ ਜਾਂਦੀ ਆ ਤਾਂ Punjab ਦੇ ਵਿੱਚੋਂ ਹਾਸੇ ਠੱਠੇ ਵਾਲੀਆਂ ਫਿਲਮਾਂ ਮੁੱਕ ਜਾਣਗੀਆਂ ਤੇ ਸਿੱਖ ਵਿਰਸੇ ਤੇ ਸਿੱਖ ਇਤਿਹਾਸ ਦੇ ਉੱਤੇ ਫਿਲਮਾਂ ਆਇਆ ਕਰਨਗੀਆਂ, ਜੋ ਸਾਡੇ ਪਾਸਟ ਨੂੰ ਬਿਆਨ ਕਰਦੀਆਂ ਫਿਲਮਾਂ ਆਇਆ ਕਰਨਗੀਆਂ, ਸਿੱਖ ਕਿਰਦਾਰਾਂ ਦੇ ਉੱਤੇ ਫਿਲਮਾਂ ਆਇਆ ਕਰਨਗੀਆਂ। ਸੋ ਇਹ ਦੋ ਤਿੰਨ ਪੱਖਾਂ ਤੋਂ ਮਹੱਤਵਪੂਰਨ ਗੱਲ ਆ ਵੀ ਜੇ ਫਿਲਮ ਚੱਲ ਜੇ ਤਾਂ ਬੜੀ ਵਧੀਆ ਗੱਲ ਹੋਊਗੀ। ਇਹ ਅਕਾਲ ਫਿਲਮ ਦਸ ਅਪ੍ਰੈਲ ਨੂੰ ਹੋਣੀ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।